ਤੇ ਸਾਰੇ ਤੁਸੀਂ ਪੜੇ ਲਿਖੇ ਲਾਈਵ ਚੱਲਦਾ ਜਿਦੋਂ ਸਾਡੀਆਂ 3 ਕਹਿੰਦੀਆਂ ਨਾ ਕਿ ਮੈਨੂੰ ਦਾੜੀ ਵਾਲਾ ਪਸੰਦ ਨਹੀਂ ਮੈਨੂੰ ਪਾਗ ਵਾਲਾ ਪਸੰਦ ਨਹੀਂ ਸਾਨੂੰ ਮੌਤ ਨਹੀਂ ਆਉਂਦੀ ਬਲਾ ਡੁੱਬ ਕੇ ਕਈ ਕਹਿਣਗੀਆਂ ਵੀਰ ਜੀ ਰਿਸ਼ਤਾ ਕਰਾਓ ਮੈਂ ਇੱਕ ਦੋ ਲੱਭੇ ਨਹੀਂ ਮੈਨੂੰ ਨਾ ਦਾੜੀ ਪਾਗ ਨਹੀਂ ਪਸੰਦ ਤੇ ਮੈਂ ਕਹਾਂ ਉਹ ਤੇ ਮੇਰੇ ਵੀ ਹੈ ਫਿਰ ਤੁਸੀਂ ਮੇਰੇ ਰਿਸ਼ਤੇਦਾਰ ਆ ਨਾ ਤੇ ਰਹੀ ਗੱਲ ਫਿਰ ਮੁੰਡਾ ਤੇ ਲੱਭ ਲੈਨੇ ਤੇ ਜਦੋਂ ਲਾਵਾ ਕਰਾਉਣੀਆਂ ਫਿਰ ਕਿੱਥੇ ਕਰਾਉਂ ਬੋਲੋ ਲਾਮਾ ਕਿਥੇ ਕਰਾਉਗੇ ਗੁਰਦੁਆਰੇ ਜਾਵਾਂਗੇ ਨਾ ਤੇ ਜਦੋਂ ਲਾਮਾ ਚ ਮੁੰਡਾ ਕੁੜੀ ਖੜੇ ਹੋਣਗੇ ਤੇ ਅਰਦਾਸ ਦੀਆਂ ਪਹਿਲੀਆਂ ਪੰਕਤੀਆਂ ਹੋਣਗੀਆਂ ਪੰਜਾਂ ਪਿਆਰਿਆਂ ਕੀ ਕੀਤਾ ਸਿਰ ਲਵਾਏ ਨਾ ਚੌਹਾਂ ਸਾਹਿਬ ਜਾਦੇ ਆ ਚਾਰ ਸਾਹਿਬ ਜਾਦੇ 360 ਤੀਰ ਵੱਜੇ ਬਾਬਾ ਜੀ ਸਤ ਬਾਬਾ ਜਿਹਾਰ ਸਿੰਘ ਦੇ ਪੇਠ ਤੋਂ ਬਰਸ਼ੀ ਵਜੀ ਤੇ ਟਿੱਡ ਦੇ ਤੁਸੀਂ ਮਾਵਾਂ ਬੈਠੀਆਂ ਬੱਚੇ ਤੁਹਾਡੇ ਵਿਦੇਚਾਂ ਚ ਹੋਣਗੇ ਸੂਈ ਡਾਕਟਰ ਭਰੇ ਤੇ ਮਾਤਾ ਨੂੰ ਦੌਰਾ ਪੈਂਦਾ ਹਾਏ ਮੇਰਾ ਪੁੱਤ ਅਰਦਾਸ ਸੁਤੇ ਹੀ ਸੁਣੀ ਜੰਨੇ ਆਪਾ ਜਿਹਾਰ ਸਿੰਘ ਨੇ ਬਾਬਾ ਜੋਰਾਵਰ ਫਤੇ ਸਿੰਘ ਦੀ ਸਾਰਾ ਗ ਕੱਟੀ ਗਈ 15 ਮਿੰਟ ਕਹਿੰਦੇ ਸਰੀਰ ਹਿਲਦੇ ਰਹੇ ਇਹ ਸਾਨੂੰ ਕਿਹੜਾ ਸਮਝਾਉ ਕਿ ਪੁੱਤ ਜਦੋਂ ਲਾਵਾਂ ਦੀ ਅਰਦਾਸ ਹੋਣੀ ਔਰ ਅਰਦਾਸ ਇੰਨਾ ਸ਼ਹੀਦਾਂ ਸਿੰਘਾਂ ਨੇ ਸ਼ੁਰੂ ਕੀਤੀ ਆ ਜਿਹੜੇ ਤੈਨੂੰ ਪਸੰਦ ਨਹੀਂ ਕੁੜੀਆਂ ਪਹਿਲਾਂ ਕਹਿੰਦੀਆਂ ਰਿਲੇਜਮੈਂਟ ਹੁੰਦੀ ਆ ਕਹਿੰਦੇ ਬਾਕੀ ਠੀਕ ਆ ਜੀ ਦਾੜੀ ਕਟਾਓ ਮੁੰਡੇ ਕੀ ਕਰੇ